ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਆ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇਹ ਹੈਗਾ ਵਾ ਰਾਤ ਦਾ ਟਾਈਮ, ਸਵੇਰ ਦਾ ਟਾਈਮ ਨਹੀਂ ਜੇ, ਇਹ ਰਾਤ ਦਾ ਟਾਈਮ। ਰੋਟੀ ਪਾਣੀ ਖਾ ਕੇ ਤੇ ਮੈਨੂੰ ਇਹ ਹੁੰਦਾ ਕਿ ਥੋੜ੍ਹੀ ਜਿਹੀ ਸੈਰ ਕਰ ਲਾਂ। ਉੱਦਾਂ ਜਿਹੜਾ ਉਹ ਲੰਮੇ ਨਹੀਂ ਪਿਆ ਜਾਂਦਾ ਹੈਗਾ, ਇੱਕ ਐਸਿਡਿਟੀ ਹੋ ਜਾਂਦੀ ਆ ਤਾਂ ਕਰਕੇ। ਤੇ ਥੋੜ੍ਹੀ ਜਿਹੀ ਵਾਕ ਜਿਹੜੀ ਉਹ ਕਰਨੀ ਸਭ ਨੂੰ ਜ਼ਰੂਰੀ ਹੁੰਦੀ ਆ, ਇਹ ਨਹੀਂ ਕਿ ਮੈਨੂੰ, ਸਭ ਨੂੰ ਜ਼ਰੂਰੀ ਹੁੰਦੀ ਆ। ਮਤਲਬ ਡਿਨਰ ਤੋਂ ਬਾਅਦ ਤੁਸੀਂ ਜਿਹੜਾ ਰਾਤ ਨੂੰ ਜਿਹੜਾ ਉਹ ਸੈਰ ਕਰ ਸਕਦੇ ਜੇ। ਤੇ ਮੈਂ ਜਿਹੜਾ ਉਹ ਛੱਤ 'ਤੇ ਸੈਰ ਕਰ ਲੈਂਦੀ ਹਾਂ, ਜਿੰਨੀ ਕੁ ਮੇਰੇ ਕੋਲ ਹੋ ਪਾਉਂਦੀ ਆ। ਹਨੇਰਾ ਬਹੁਤ ਜ਼ਿਆਦਾ ਸੀ। ਇਹ ਪਹਿਲਾਂ ਇਹ ਹੁੰਦਾ ਕਿ ਸਟਰੀਟ ਲਾਈਟ ਨਾ ਲੱਗੀਆਂ ਹੁੰਦੀਆਂ ਵਾ, ਤੇ ਉਹ ਸਾਡੀ ਜਿਹੜੀ ਸਟਰੀਟ ਲਾਈਟ ਗਲੀ ਦੀ, ਉਹ ਜਿਹੜੀ ਉਹ ਜਗਦੀ ਨਹੀਂ ਗੀ। ਇੱਕ ਵਾਰੀ ਖਰਾਬ ਹੋਈ, ਮੁੜ ਕੇ ਕਿਸੇ ਨੇ ਮਤਲਬ ਠੀਕ ਹੀ ਨਹੀਂ ਕਰਵਾਈ ਹੈਗੀ। ਗੌਰਮੈਂਟ ਦੇ ਕੰਮ ਜਿਹੜੇ ਉਹ ਇੱਦਾਂ ਦੇ ਹੁੰਦੇ ਆ। ਤੇ ਇਹ ਹੈਗਾ, ਮੈਂ ਨੀਚੇ ਆਈ ਤੇ ਨੀਚੇ ਆਣ ਕੇ ਕਿੰਨੀ ਰੋਸ਼ਨੀ ਜਿਹੀ ਲੱਗਣ ਡਈ ਨਾ ਕਮਰੇ 'ਚ ਵਾਹਵਾ ਹੀ। ਤੇ ਕੱਲ੍ਹ ਹੈਗੀ ਸੀ Janmashtami, ਮਤਲਬ ਅੱਜ ਜਦੋਂ ਮੈਂ ਅਪਲੋਡ ਕਰਦੀ ਪਈ ਹਾਂ ਤੇ Janmashtami ਆ। ਤੇ ਮੈਂ ਜਿਹੜਾ ਉਹ ਨਵਿਸ਼ ਦੀ ਡਰੈਸ ਮੰਗਾਈ ਸੀ, ਕਿਉਂਕਿ ਅੱਜ ਕੱਲ੍ਹ ਸਕੂਲਾਂ 'ਚ ਟਰੈਂਡ ਆ ਨਾ, ਮਤਲਬ ਜਿਹੜਾ ਵੀ ਕੋਈ ਡੇ ਹੁੰਦਾ ਉਹ ਤੋਂ ਪਹਿਲਾਂ ਜਿਹੜਾ ਉਹ ਸੈਲੀਬ੍ਰੇਟ ਕਰਦੇ, ਚਾਹੇ ਉਹ ਇੰਡੀਪੈਂਡੈਂਸ ਡੇ ਆ, ਚਾਹੇ ਉਹ ਇਹ ਵਾਲਾ Janmashtami ਆ, ਚਾਹੇ ਦੀਵਾਲੀ, ਦੁਸਹਿਰਾ, ਕੁਛ ਵੀ, ਐਨੀਥਿੰਗ, ਕੋਈ ਵੀ ਤਿਉਹਾਰ ਵਾ, ਉਹ ਜਿਹੜਾ ਉਹ ਸੈਲੀਬ੍ਰੇਟ ਇੱਕ ਦਿਨ ਪਹਿਲਾਂ ਜਿਹੜਾ ਉਹ ਕਰ ਲੈਂਦੇ ਆ। ਤੁਹਾਨੂੰ ਪਿੱਛੇ ਥੋੜ੍ਹੀ ਬਹੁਤੀ ਡਿਸਟਰਬੈਂਸ ਲੱਗ ਰਹੀ ਹੋਊਗੀ, ਮਤਲਬ ਆਂਟੀ ਬਰਤਨ ਸਾਫ਼ ਕਰਦੇ, ਇਸ ਕਰਕੇ ਆਵਾਜ਼ ਆਉਂਦੀ ਪਈ ਆ। ਤੇ ਵਾਇਸ ਓਵਰ ਕਰਦੀ ਪਈ ਆ ਮੈਂ ਅੰਦਰ ਬਹਿ ਕੇ। ਤੇ ਇੱਥੇ ਮਤਲਬ ਉਹਦੀ ਡਰੈਸ ਨਾ ਥੋੜ੍ਹੀ ਛੋਟੀ ਆ ਗਈ ਸੀ, ਨੰਬਰ ਆ ਗਿਆ ਸੀ 28 ਕਿ 26 ਨੰਬਰ ਆ ਗਿਆ ਸੀ ਤੇ ਬਿਲਕੁਲ ਹੀ ਛੋਟੀ ਸੀ। ਤੇ ਮੈਨੂੰ ਵੇਖ ਕੇ ਨਾ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਗਿਆ, ਮਤਲਬ ਮੈਂ ਕਿਹਾ, ਮੈਂ ਸਵੇਰ ਦੀ ਕਹਿੰਦੀ ਪਈ ਕਿ ਡਰੈਸ ਲਿਆ ਦਿਓ, ਡਰੈਸ ਲਿਆ ਦਿਓ, ਫਿਰ ਵੀ ਆਈ, ਰਾਤ ਨੂੰ ਆਈ, ਮਤਲਬ 10 ਵਜੇ ਨਾਲ, ਪਰ ਫਿਰ ਵੀ ਛੋਟੀ ਆਈ। ਤੇ ਫਿਰ ਮੈਂ ਇਹਨਾਂ ਨੂੰ ਫੋਨ ਕਰਦੀ ਪਈ ਲਗਾਤਾਰ ਕਿ ਹੁਣ ਵਾਪਸ ਘਰ ਆਓ, ਤੇ ਕਿਉਂਕਿ ਦੁਕਾਨਾਂ ਜਿਹੜੀਆਂ ਤੁਹਾਨੂੰ ਪਤਾ ਬੰਦ ਹੋ ਜਾਂਦੀਆਂ ਜਲਦੀ, ਤੇ ਸਵੇਰੇ ਤੇ ਬਿਲਕੁਲ ਵੀ ਟਾਈਮ ਨਹੀਂ ਹੁੰਦਾ, ਕਿਉਂਕਿ 8 ਵਜੇ ਨਾਲ ਤੇ ਸਕੂਲ ਜਾਣਾ ਹੁੰਦਾ ਵਾ। ਤੇ ਮੈਂ ਕਿਹਾ ਸੀ ਵਾਪਸ ਕਰਕੇ ਤੇ ਥੋੜ੍ਹਾ ਵੱਡਾ ਨੰਬਰ ਲੈ ਆਓ। ਤੇ ਉਹ ਕਹਿੰਦੇ ਸੀ ਮਤਲਬ 26, 28 ਨੰਬਰ ਤੱਕ ਹੀ ਮਤਲਬ ਕਾਨ੍ਹਾ ਬਣਾਉਂਦੇ ਆ, ਬਾਅਦ 'ਚੋਂ ਕਾਨ੍ਹਾ ਨਹੀਂ ਬਣਾਉਂਦੇ ਹੈਗੇ। ਤੇ ਬੱਚਾ ਮੇਰਾ ਇੰਨਾ ਵੀ ਵੱਡਾ ਨਹੀਂ ਹੋ ਗਿਆ ਜਾਂ ਇੰਨਾ ਵੀ ਨਹੀਂ ਉਹ ਹੋ ਗਿਆ ਕਿ ਮਤਲਬ ਇਹਦੇ ਮਾਪ ਦੀ ਡਰੈਸ ਹੀ ਨਾ ਮਿਲੇ। ਫਿਰ ਸਾਡੇ ਲਾਗੇ ਸੀ ਸ਼ੋਪ, ਤੇ ਲੋਕਲ ਹੋਣ ਦੇ ਨਾਤੇ ਥੋੜ੍ਹੀ ਜਿਹੀ ਵਾਕਬੀ ਕਰਕੇ ਉਹਨੇ ਜਿਹੜਾ ਦੁਕਾਨ ਰਾਤ ਨੂੰ ਖੋਲ੍ਹੀ ਤੇ ਇਹ ਉਹਨੇ ਨੰਬਰ ਦਿੱਤਾ, ਇਹ ਨੰਬਰ ਦਿੱਤਾ। ਫਿਰ ਉਹਨੇ ਇਹ 30 ਨੰਬਰ ਹੀ ਮੇਰੇ ਖਿਆਲ ਨਾਲ ਕਿ ਕਿੰਨਾ ਸੀ, ਤੇ ਇਹ ਮਤਲਬ ਆ ਗਈ ਇਹੀ, ਮਤਲਬ ਇਹੀ ਮਾਪ ਹੁੰਦਾ ਇਹਦਾ ਡਰੈਸ ਦਾ, ਮਤਲਬ ਧੋਤੀ ਥੋੜ੍ਹੀ ਜਿਹੀ ਉੱਪਰ ਹੀ ਹੁੰਦੀ ਆ। ਤੇ ਪਹਿਲਾਂ ਤੇ ਮੈਂ ਛੋਟੇ ਹੁੰਦਿਆਂ ਵੀ ਇਹਨੂੰ ਕਾਨ੍ਹਾ ਬਣਾਇਆ, ਛੋਟੇ ਹੁੰਦਿਆਂ ਤੋਂ ਮੈਂ ਬਣਾਉਂਦੀ ਆਣ ਡਈ ਇਹਨੂੰ ਕਾਨ੍ਹਾ। ਤੇ ਛੋਟੇ ਹੁੰਦੇ ਸ਼ਾਇਦ ਤੁਸੀਂ ਫੋਟੋ ਵੇਖੀ ਹੋਊਗੀ ਇਹਦੀ, ਬਿਲਕੁਲ ਹੀ ਛੋਟਾ ਸੀ, ਉਦੋਂ ਤੋਂ ਮੈਂ ਬਣਾਉਂਦੀ ਆ ਰਹੀ ਹਾਂ। ਤੇ ਉਦੋਂ ਮਤਲਬ ਚਲੋ ਹੈ ਨਾ, ਛੋਟਾ ਸੀ, ਡਰੈਸ ਵਗੈਰਾ ਆਸਾਨੀ ਨਾਲ ਮਿਲ ਜਾਂਦੀ, ਹੁਣ ਜਿਹੜੀ ਉਹ ਮਿਲਣੀ ਬਹੁਤ ਔਖੀ ਆ। ਤੇ ਮੈਂ ਕਿਹਾ ਇਸ ਵਾਰੀ ਤੇ ਚਲੋ ਪਾ ਲਈ ਹੈ, ਤੇ ਅਗਲੀ ਵਾਰੀ ਮੈਂ ਨਾ ਇਹਨੂੰ ਸਟਿਚ ਕਰਵਾ ਕੇ ਦਊਂਗੀ ਸਪੈਸ਼ਲ।
ਇਹਦੇ ਮਾਪ ਦੀ, ਜਿਹੜੀ ਕਿ 2 ਸਾਲ ਤੱਕ ਇਹਨੂੰ ਆਰਾਮ ਨਾਲ ਜਿਹੜਾ ਆ ਜੇ। ਤੇ ਇਹ ਵੀ ਅੱਛੀ ਲੱਗ ਰਹੀ ਸੀ। ਇਹਦੇ ਉੱਤੇ ਨਾ ਬੜਾ ਵਰਕ ਜਿਹਾ ਹੋਇਆ ਸੀ, ਥਰੈਡ ਵਰਕ ਹੋਇਆ ਸੀ, ਉੱਪਰ ਲਿਖਿਆ ਸੀ ਰਾਧਾ Krishna. ਤੇ ਇੱਥੇ ਮੰਮੀ ਪਿਆਰ ਕਰਨ ਡੇ, ਮੰਮੀ ਨੂੰ ਨਹੀਂ ਸੀ ਪਤਾ ਕਿ ਕੈਮਰਾ ਔਨ ਆ। ਤੇ ਨਮਿਸ਼ ਕਹਿੰਦਾ, "ਦਾਦੀ, ਕੈਮਰਾ ਔਨ ਹੈ।" ਤੇ ਉਹਨੂੰ ਥੋੜ੍ਹੀ ਜਿਹੀ ਸ਼ਰਮ ਆ ਜਾਂਦੀ ਹੈ, ਤਾਂ ਕਰਕੇ ਤੇ ਉਹਨੇ ਜਿਹੜਾ ਉਹ ਕਰਤਾ, ਦੱਸਤਾ ਆਪਣੀ ਦਾਦੀ ਨੂੰ। ਤੇ ਇੱਥੇ ਜਿਹੜਾ ਮੈਂ ਪੂਰੀ ਤਰ੍ਹਾਂ ਰੈਡੀ ਕਰ ਦੂੰਗੀ ਉਹਨੂੰ, ਮਤਲਬ ਮੁਕਟ ਵਗੈਰਾ ਲਗਾ ਕੇ। ਤੇ ਮੁਕਟ ਵੀ ਨਾ ਥੋੜ੍ਹਾ ਜਿਹਾ ਛੋਟਾ ਆਇਆ ਸੀ, ਮਤਲਬ ਥੋੜ੍ਹਾ ਛੋਟਾ ਜਿਹਾ ਸੀ। ਤੇ ਮੈਂ ਨਾ ਲੱਭਦੀ ਪਈ ਕਿ ਥੋੜ੍ਹੀ ਨਾ ਵੱਡੀ ਜਿਹੀ ਰਬੜ ਹੋਵੇ, ਤੇ ਰਬੜ ਮੈਂ ਦੋਵੇਂ ਪਾਸੋਂ ਬੰਨ੍ਹ ਕੇ ਤੇ ਉਹ ਜਿੱਦਾਂ ਐਨਕ ਪਿੱਛੇ ਨੂੰ ਪਾਈ ਦੀ ਨਾ, ਇੱਦਾਂ ਮੈਂ ਇਹਦੇ ਜਿਹੜਾ ਪਾ ਦਿੰਦੀ ਹਾਂ। ਤੇ ਜਦੋਂ ਇਹਦੇ ਸਿਰ ਦਰਦ ਕਰੂਗਾ ਜਾਂ ਇਚਿੰਗ ਇਹਨੂੰ ਹੋਊਗੀ ਥੋੜ੍ਹੀ ਬਹੁਤੀ, ਤੇ ਮੈਨੂੰ ਸਮਝਾ ਤਾ ਸੀ ਕਿ ਇਹ ਜਿਹੜੀ ਗਲ 'ਚ ਪਾਈ ਇਹ ਗਾਨੀ, ਤੇ ਜਿਹੜਾ ਮੁਕਟ ਉਹ ਲਾਹ ਕੇ ਜਿਹੜਾ ਆਪਣੇ ਬੈਗ ਵਿੱਚ ਜਿਹੜਾ ਉਹ ਪਾ ਲਿਓ। ਤੇ ਇਹਨੂੰ ਮੈਂ ਪੂਰੀ ਤਰ੍ਹਾਂ ਰੈਡੀ ਕਰਤਾ ਸੀ। ਤੇ ਮੈਨੂੰ ਵੀ ਨਾ ਸ਼ੌਂਕ ਹੁੰਦਾ ਕਿ ਮਤਲਬ ਇਹੋ ਜਿਹੇ ਤਿਉਹਾਰ ਜਿਹੜੇ ਨਾ, ਇਹ ਮੈਂ ਆਪਣੇ ਬੱਚੇ ਨਾਲ ਸੈਲੀਬ੍ਰੇਟ ਕਰਾਂ, ਉਹਨੂੰ ਪ੍ਰੋਪਰ ਮਤਲਬ ਉਹੋ ਜਿਹਾ ਬਣਾ ਕੇ ਭੇਜਾਂ, ਤੇ ਉਹਨੂੰ ਵੀ ਨਾ ਹੋਏ ਕਿ ਮੇਰੇ ਮਤਲਬ ਸਾਰੇ ਬੱਚੇ ਇੱਦਾਂ ਬਣ ਕੇ ਆਏ ਆ ਤੇ ਮੇਰੀ ਮੰਮਾ ਨੇ ਜਿਹੜਾ ਉਹ ਮੈਨੂੰ ਨਹੀਂ ਮਤਲਬ ਇੱਦਾਂ ਤਿਆਰ ਕੀਤਾ ਜਾਂ ਮੈਨੂੰ ਇੱਦਾਂ ਨਹੀਂ, ਮੇਰਾ ਰੀਝ ਨਹੀਂ ਪੂਰੀ ਕੀਤੀ ਹੈਗੀ। ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਆਪਣੇ ਬੱਚੇ ਦੀਆਂ ਸਾਰੀਆਂ ਰੀਝਾਂ ਪੂਰੀ ਕਰ ਸਕਾਂ। ਤੇ ਇੱਥੇ ਬਹੁਤ ਕਿਊਟ ਲੱਗਦਾ ਪਿਆ ਸੀ। ਉੱਦਾਂ ਵੀ ਇਹ ਕਹਿੰਦਾ ਹੁੰਦਾ ਕਿ ਮੈਂ ਕਾਨ੍ਹਾ ਹੀ ਹਾਂ। ਮੈਂ ਕਿਹਾ, ਅੱਛਾ, ਸਾਰੇ ਬੱਚੇ ਕਾਨ੍ਹਾ ਹੀ ਹੁੰਦੇ, ਛੋਟੇ ਬੱਚੇ ਨਾ ਆਪਣੀਆਂ ਮਾਵਾਂ ਵਾਸਤੇ ਸਾਰੇ ਕਾਨ੍ਹਾ ਹੁੰਦੇ, ਸਾਰੇ Krishna ਹੁੰਦੇ ਆ ਨਾ। ਸਾਰੀ ਮਾਵਾਂ ਇੱਦਾਂ ਹੀ ਪਿਆਰ ਕਰਦੀਆਂ ਆਪਣੇ ਬੱਚਿਆਂ ਨੂੰ, ਚਾਹੇ ਉਹ ਕਿੰਨੇ ਵੀ ਵੱਡੇ ਹੋ ਜਾਣ। ਤੇ ਇੱਥੇ ਜਿਹੜਾ ਸੀ ਮੈਨੂੰ ਸਮਝਾਉਂਦੀ ਪਈ ਸੀ ਕਿ ਇੱਦਾਂ ਇੱਦਾਂ ਕਰਨਾ ਵਾ ਸਕੂਲ ਜਾ ਕੇ। ਤੇ ਬੰਸਰੀ ਵੀ ਲੈ ਦਿੱਤੀ। ਇਹਦਾ ਐਂਡ 'ਤੇ ਮੈਂ ਲੁੱਕ ਪੂਰਾ ਵਿਖਾਊਂਗੀ, ਕਿਉਂਕਿ ਸਾਡੀ ਬਹਿਸ ਹੋ ਗਈ ਸੀ ਤਿਲਕ 'ਤੇ ਕਿ ਇਹਨੂੰ ਤਿਲਕ ਮਤਲਬ ਕਿਹੜਾ ਲਾਣਾ, ਕਿਹੜਾ ਨਹੀਂ ਲਾਣਾ। ਤੇ ਮੈਂ ਇਹਨੂੰ ਕਹਿੰਦੀ ਪਈ ਸੀ, ਮੈਂ ਕਿਹਾ ਫੋਨ 'ਤੇ ਕੱਢ ਕੇ ਮੈਨੂੰ ਦੱਸ ਜਾਂ ਤੂੰ ਦੇਖ ਵੀ ਤੈਨੂੰ ਕਿਹੜਾ ਚੰਗਾ ਲੱਗਦਾ ਵਾ, ਉਹੀ ਮੈਂ ਤਿਲਕ ਜਿਹੜਾ ਬਣਾ ਦਿੰਦੀ ਹਾਂ। ਤੇ ਤਿਲਕ ਵਾਲੇ ਕਲਰ ਸਾਡੇ ਕੋਲ ਸਾਰੇ ਹੈਗੇ ਸੀ, ਵਾਈਟ, ਯੈਲੋ, ਰੈੱਡ, ਔਰੰਜ, ਸਾਰੇ ਲਿਕੁਇਡ ਕਲਰ ਜਿਹੜੇ ਸੰਦੂਰ ਹੁੰਦੇ ਨਾ ਕਲਰ, ਜਿਹੜੇ ਮੰਦਰਾਂ 'ਚ ਯੂਜ਼ ਹੁੰਦੇ, ਉਹ ਸਾਰੇ ਪਏ ਹੋਏ। ਮੈਂ ਕਿਹਾ ਤੂੰ ਬੈਠ ਤੇ ਮੈਂ ਥੋੜ੍ਹਾ ਜਿਹਾ ਰਸੋਈ 'ਚ ਕੰਮ ਕਰ ਲਾਂ। ਇਹਦਾ ਟਿਫਨ ਵਗੈਰਾ ਤੇ ਮੈਂ ਪੈਕ ਕਰਤਾ ਸੀ, ਜੋ ਵੀ ਇਹਨੂੰ ਦੇਣਾ ਸੀ ਉਹ ਦੇ ਦਿੱਤਾ ਸੀ। ਤੇ ਇੱਥੇ ਮੈਂ ਬਣਾ ਲਏ ਸੀ ਰਾਜਮਾਂਹ। ਰਾਜਮਾਂਹ ਤੇ ਮੈਂ ਬਣਾ ਕੇ ਰੱਖ ਲਏ ਸੀ। ਫਿਰ ਮੈਂ ਕਿਹਾ ਰਾਜਮਾਂਹ ਦੇ ਨਾਲ ਚਾਵਲ ਹੋਣ ਫਿਰ ਹੀ ਚੰਗੇ ਲੱਗਦੇ ਆ ਨਾ। ਤੇ ਇੱਥੇ ਮੈਂ ਉਹੀ ਕੁੱਕਰ 'ਚ ਮੈਂ ਨਾ ਚਾਵਲ ਬਣਾ ਤੇ, ਤੇ ਚਾਵਲ ਐਨ ਬਹੁਤ ਹੀ ਸਵਾਦ ਬਣੇ, ਬਹੁਤ ਜ਼ਿਆਦਾ ਸਵਾਦ ਚਾਵਲ ਬਣੇ। ਜਿੱਦਾਂ ਕੜ੍ਹੀ ਚੌਲ, ਰਾਜਮਾਂਹ ਚਾਵਲ, ਇੱਦਾਂ ਦੀ ਚੀਜ਼ਾਂ ਨਾ, ਇਹਨਾਂ ਨਾਲ ਚਾਵਲ ਜਿਹੜੇ ਉਹ ਜ਼ਿਆਦਾ ਸਵਾਦ ਲੱਗਦੇ ਆ ਤੇ ਬਣਾਏ ਵੀ ਚਲੋ ਹੈ ਨਾ ਵਧੀਆ ਲੱਗਦੇ ਆ।
ਇੱਥੇ ਮੈਂ ਜਿਹੜੇ ਹੈਗੇ ਨਾ ਖੜੇ ਮਸਾਲੇ, ਉਹ ਸਾਰੇ ਪਾ ਪਾ ਕੇ ਤੇ ਇੱਥੇ ਮੈਂ ਪਾਏ ਸੀ ਪਿਆਜ਼ ਤੇ ਟਮਾਟਰ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਏ ਸੀ, ਬਟ ਬਣੇ ਬੜੇ ਸਵਾਦ ਸੀ ਰਾਜਮਾਂਹ ਚਾਵਲ। ਤੇ ਇੱਥੇ ਮੈਂ ਕਿਹਾ ਰਸੋਈ ਦਾ ਜਿੰਨਾ ਵੀ ਕੰਮ ਰਹਿੰਦਾ ਉਹ ਮੈਂ ਕਰਕੇ, ਤੇ ਇੱਥੇ ਟਾਈਮ ਹੋ ਚੁੱਕਾ ਸੀ ਮੇਰੇ ਖਿਆਲ ਨਾਲ 7:30 ਦਾ, 7:30 ਦਾ ਟਾਈਮ ਸੀ। ਤੇ ਇਹਦੇ ਜਾਂਦੇ ਜਾਂਦੇ ਮੈਂ ਸਾਰਾ ਰਸੋਈ ਦਾ ਕੰਮ ਵੀ ਕਰ ਲੈਂਦੀ ਹਾਂ, ਜਿਹੜਾ ਅੰਦਰ ਦਾ ਚੱਕ ਧਰ ਵਾ ਸਾਰੀ, ਉਹ ਮੈਂ ਸਾਰਾ ਕਰ ਲੈਂਦੀ ਹਾਂ। ਤੇ ਕਿਹੜੀ ਜਿਹੜੀ ਚੀਜ਼ ਚੁੱਕਣ ਚੱਕਣ ਵਾਲੀ ਹੈ, ਰੱਖਣ ਵਾਲੀ, ਸਾਂਭਣ ਵਾਲੀ, ਸਾਰਾ ਮੈਂ ਜਿਹੜੇ ਉਹ ਕਰ ਲੈਂਦੀ ਹਾਂ। ਤੇ ਇਹਦੇ ਮਤਲਬ ਜਦੋਂ ਇਹਨੇ ਸਕੂਲ ਜਾਣਾ, ਸਾਰਾ ਕੰਮ ਫਿਨਿਸ਼ ਕਰਕੇ ਤੇ ਫਿਰ ਇਹਨੂੰ ਸਕੂਲ ਭੇਜ ਕੇ ਫਿਰ ਮੈਂ ਬਹਿੰਦੀ ਹੁੰਦੀ ਹਾਂ ਆਰਾਮ ਨਾਲ। ਨਹੀਂ ਤਾਂ ਓਨਾ ਚਿਰ ਜਿਹੜੀ ਅੱਡੀ ਨਹੀਂ ਲੱਗਦੀ ਹੈਗੀ, ਓਨਾ ਚਿਰ ਇੱਧਰ ਉੱਧਰ ਸਾਰੇ ਕੰਮ ਜਿਹੜੇ, ਮੈਨੂੰ ਇਹ ਹੁੰਦਾ ਕਿ ਇਹਦੇ ਹੁੰਦਿਆਂ ਹੁੰਦਿਆਂ ਸਾਰੇ ਕੰਮ ਕਰ ਲਾਂ। ਤੇ ਇਹ ਤੋਂ ਬਾਅਦ ਮਤਲਬ ਇਹਨੂੰ ਮਤਲਬ ਕਰਦੀ ਹਾਂ, ਆਰਾਮ ਕਰਦੀ ਹਾਂ ਆਪ ਥੋੜ੍ਹਾ ਜਿਹਾ, ਤੇ ਆਰਾਮ ਕਰਕੇ ਮੈਂ ਫੇਰ ਹੀ ਜਿਹੜਾ ਉਹ ਦੂਜੇ ਕੰਮ ਜਿਹੜੇ ਉਹ ਕਰਦੀ ਹਾਂ। ਇਕੱਲਿਆਂ ਨਾਲ ਐਡਜਸਟ ਕਰਨਾ ਬੜਾ ਔਖਾ ਹੁੰਦਾ ਵਾ। ਇਕੱਲਿਆਂ ਕੈਮਰਾ ਕੋਈ ਫੜਨ ਵਾਲਾ ਹੋਵੇ ਨਾ ਤੇ ਫਿਰ ਕੋਈ ਗੱਲ ਨਹੀਂ, ਬੰਦਾ ਪਿੱਛੇ ਪਿੱਛੇ ਲਿਆ ਕੇ ਤੁਰੀ ਫਿਰਦਾ ਤੇ ਵੀਡੀਓ ਜਿਹੜੀ ਉਹ ਬਣ ਜਾਂਦੀ, ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਵੀਡੀਓ ਬਣ ਗਈ। ਤੇ ਇੱਦਾਂ ਜਿਹੜਾ ਵਾ ਹੁਣ ਟਰਾਈਪੋਡ 'ਤੇ ਲਾਉਣਾ ਪੈਂਦਾ ਵਾ, ਕਦੀ ਮਤਲਬ ਇੱਧਰੋਂ ਸ਼ੂਟ ਕਰਨਾ ਪੈਂਦਾ, ਕਦੀ ਉੱਧਰੋਂ ਕਰਨਾ ਪੈਂਦਾ, ਤੇ ਲਾਈਟਿੰਗ ਦਾ ਬਹੁਤ ਧਿਆਨ ਰੱਖਣਾ ਪੈਂਦਾ ਵਾ। ਤੇ ਸਾਡੇ ਕਿਚਨ 'ਚ ਨਾ ਲਾਈਟਿੰਗ ਬਹੁਤ ਘੱਟ ਆ। ਇੰਨਾ ਸ਼ੁਕਰ ਜਿਹੜੀਆਂ ਬਾਰੀਆਂ ਵਾ ਨਾ ਉਹ ਓਪਨ ਰਹਿੰਦੀਆਂ ਵਾ ਤੇ ਉਹਦੇ ਨਾਲ ਰੋਸ਼ਨੀ ਜਿਹੜੀ ਆ ਜਾਂਦੀ ਆ, ਨਹੀਂ ਤੇ ਮਤਲਬ ਲਾਈਟ ਜਿਹੜੀ ਉਹ ਇਹ ਵਾਲਪੇਪਰ ਦੇ ਕਰਕੇ ਜਿਹੜੀ ਉਹ ਘੱਟ ਆਉਂਦੀ ਆ, ਨਹੀਂ ਤੇ ਰੋਸ਼ਨੀ ਬਹੁਤ ਜ਼ਿਆਦਾ ਵਾ, ਕਿਉਂਕਿ ਖੁੱਲ੍ਹੀ ਰਸੋਈ ਆ ਤੇ ਬੂਹਾ ਵੀ ਖੁੱਲ੍ਹਾ ਰਹਿੰਦਾ ਤੇ ਬਾਰੀਆਂ ਵੀ ਸਾਰਾ ਖੁੱਲ੍ਹੀਆਂ ਰਹਿੰਦੀਆਂ ਵਾ ਤੇ ਰੋਸ਼ਨੀ ਹੈ ਮਤਲਬ ਕਾਫੀ ਜ਼ਿਆਦਾ। ਬਟ ਨਾ ਇਹ ਲਾਈਟ ਇੱਕ ਵਾ, ਲਾਈਟ ਇੱਕ ਵਾ ਤੇ ਵਾਲਪੇਪਰ ਬਲੈਕ ਵਾ, ਉਹਦੇ ਨਾਲ ਜਿਹੜਾ ਕੰਬੀਨੇਸ਼ਨ ਨਹੀਂ ਬਣਦਾ ਹੈਗਾ ਤੇ ਲਾਈਟਿੰਗ ਪ੍ਰੋਪਰ ਜਿਹੜੀ ਉਹ ਨਹੀਂ ਆਉਂਦੀ ਹੈਗੀ। ਤੇ ਇੱਥੇ ਆਪਾਂ ਚਾਵਲ ਵਗੈਰਾ ਚਾੜ੍ਹ ਲਾਂਗੇ, ਬਣਾ ਲਾਂਗੇ ਚਾਵਲ। ਫੁਲਕੇ ਮੈਂ ਕਿਹਾ ਬਾਅਦ 'ਚ ਬਣਾਉਂਗੀ, ਜਦੋਂ ਇਹਨਾਂ ਨੇ ਖਾਣੇ ਹੋਣਗੇ ਨਾ, ਮੈਂ ਫੁਲਕੇ ਉਦੋਂ ਬਣਾ ਦੂੰਗੀ। ਤੇ ਵੈਸੇ ਵੀ ਜਿਹੜਾ ਉਹ ਰਾਜਮਾਂਹ ਚਾਵਲ ਜਿਹੜੇ ਖਾ ਕੇ ਖੁਸ਼ ਹੋ ਜਾਂਦੇ ਆ। ਇੱਥੇ ਮੈਂ ਆ ਗਈ ਸੀ, ਮੈਂ ਕਿਹਾ ਫੋਨ 'ਚ ਕੱਢ ਕੇ ਮੈਨੂੰ ਦੱਸ, ਤੇ ਉਹ ਕਹਿੰਦਾ ਸੀ ਇਹ ਵਾਲਾ ਬਣਾਉਣਾ ਹੈ ਨਾ, husband ਮੇਰੇ ਕਹਿੰਦੇ ਸੀ ਇਹ ਵਾਲਾ ਬਣਾਉਣਾ, ਤੇ ਮੈਂ ਕਿਹਾ ਸੀ ਇਹ ਨਹੀਂ ਬਣਾਉਣਾ। ਮੈਂ ਕਿਹਾ ਵਾਈਟ ਕਲਰ ਨਾ ਜ਼ਿਆਦਾ ਉੱਠਦਾ ਨਹੀਂ ਹੈਗਾ, ਬੱਚਿਆਂ ਨੂੰ ਡਾਰਕ ਕਲਰ ਜ਼ਿਆਦਾ ਚੰਗੇ ਲੱਗਦੇ ਆ, ਪਰ ਫਿਰ ਵੀ ਕਹਿੰਦੇ ਇੱਕ ਵਾਰੀ ਬਣਾ ਕੇ ਵੇਖ ਲਾ ਨਾ। ਤੇ ਮੈਂ ਨਾ ਵਾਈਟ ਕਲਰ ਨਾਲ ਬਣਾ ਕੇ ਵੇਖ ਲਿਆ। ਪਹਿਲਾਂ ਤੇ ਨਾ ਉਹ ਗਿੱਲਾ ਗਿੱਲਾ, ਤੁਹਾਨੂੰ ਪਤਾ ਉਹ ਜ਼ਿਆਦਾ ਉੱਠਦਾ ਵਾ ਕਲਰ, ਜ਼ਿਆਦਾ ਉਹ ਡਾਰਕ ਡਾਰਕ ਜਿਹਾ ਲੱਗਦਾ ਵਾ। ਤੇ ਬਟ ਜਦੋਂ ਇਹ ਸੁੱਕਿਆ ਨਾ, ਬਿਲਕੁਲ ਹੀ ਲਾਈਟ ਹੋ ਗਿਆ, ਬਿਲਕੁਲ ਹੀ ਲਾਈਟ। ਜਿਹੜਾ ਮੈਂ ਵਿੱਚ ਜਿਹੜਾ ਰੈੱਡ ਕਲਰ ਲਾਇਆ ਸੀ, ਉਹੀ ਬਸ ਦਿਖਦਾ ਪਿਆ ਸੀ ਤੇ ਹੋਰ ਦੂਜਾ ਕਲਰ ਨਹੀਂ ਦਿਖਦਾ ਪਿਆ। ਇਹ ਵੀ ਮਤਲਬ ਇਹ ਤਿਲਕ ਦੇ ਵੀ ਬੜੇ ਜ਼ਿਆਦਾ ਤਰੀਕੇ ਆ, ਤੁਸੀਂ ਕੋਈ ਵੀ ਜਿਹੜਾ ਸ਼ੇਪ ਦਾ ਜਿਹੜਾ ਉਹ ਬਣਾ ਸਕਦੇ ਜੇ। ਤੇ ਇਹ ਮੈਂ ਬਣਾ ਤੇ ਲਿਆ ਸੀ, ਬਟ ਮੈਨੂੰ ਤਸੱਲੀ ਨਹੀਂ ਹੋਈ। ਮੈਂ ਤੁਹਾਨੂੰ ਐਂਡ 'ਤੇ ਵਿਖਾਊਂਗੀ ਕਿ ਇਹ ਲੁੱਕ ਜਿਹੜੀ ਉਹ ਫਾਈਨਲ ਜਿਹੜਾ ਵਾ ਮੈਂ ਤਿਲਕ ਕਿੱਦਾਂ ਬਣਾਇਆ। ਤੇ ਵਾਈਟ ਕਲਰ ਮੈਂ ਰਿਮੂਵ ਕਰ ਦੂੰਗੀ ਅਤੇ ਇਹਦੀ ਜਗ੍ਹਾ 'ਤੇ ਮੈਂ ਯੈਲੋ ਕਲਰ ਲੂੰਗੀ। ਯੈਲੋ ਅਤੇ ਰੈੱਡ ਮਿਕਸ ਕਰਕੇ ਫਿਰ ਮੈਂ ਜਿਹੜਾ ਉਹ ਤਿਲਕ ਜਿਹੜਾ ਬਣਾਇਆ ਸੀ ਅਤੇ ਬੜਾ ਵਧੀਆ ਰਿਹਾ, ਮਤਲਬ ਪੂਰਾ ਦਿਨ ਹੀ ਉਹ ਸਟੇ ਰਿਹਾ। ਇਹ ਆ ਵੀ ਗਿਆ ਸੀ ਘਰ, ਬਟ ਫਿਰ ਵੀ ਜਿਹੜਾ ਸੀ ਉਹ ਕਲਰ ਜਿਹੜਾ ਜਰਾ ਵੀ ਲਾਈਟ ਨਹੀਂ ਹੋਇਆ ਹੈਗਾ ਅਤੇ ਬੜਾ ਹੀ ਵਧੀਆ ਹੀ ਕਲਰ। ਇਹ ਹੈ ਹੀ ਲਿਕੁਅਡ, ਇਹ 'ਚ ਪਾਣੀ ਪਾਉਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਐਜ਼ it ਇੱਦਾਂ ਹੀ ਮਿਲਦਾ ਵਾ। ਅਤੇ ਇਹ ਰਹੀ ਇਹਦੀ ਫਾਈਨਲ ਲੁੱਕ। ਇੱਥੇ ਮੈਂ ਫੋਟੋਆਂ ਵਗੈਰਾ ਕਲਿੱਕ ਕਰਦੀ ਪਈ ਜਾਂ ਇੰਸਟਾ ਵਾਸਤੇ ਰੀਲ ਬਣਾਉਂਦੀ ਪਈ ਸੀ। ਅਤੇ ਇਹ ਅਤੇ ਲੱਕੀ ਜਿਹੜੀ ਸੀ ਉਹ ਇਹਦੀ ਪਈ ਹੋਈ ਸੀ ਪਹਿਲਾਂ ਦੀ। ਟਾਈਗਰ ਉਹਨੂੰ ਵੇਖ ਵੇਖ ਕੇ ਨਾ ਇੰਨਾ
ਇਹਨੂੰ ਹੋਇਆ ਜੇ ਬੁਖਾਰ, ਫਿਰ ਵੀ ਕੋਲਡ ਡਰਿੰਕ ਮੈਂ ਕਿਹਾ ਨਾ ਪੀ, ਪਰ ਫਿਰ ਵੀ ਕਹਿੰਦਾ ਪੀਣੀ।
बुखार हट गया है, पर मम्मा फिर भी झूठ कह रहे हैं।
ਸਾਡੀ ਹੋਣ ਡਈ ਪਾਰਟੀ ਰਾਤ।
मम्मा का है पनीर पार्सल और मेरा फ्राइज।
ਟਾਈਗਰ ਵੇਖੋ ਥੱਲੇ ਬੈਠਾ, ਉਹਨੂੰ ਦਿੱਤਾ ਖਾਣ ਨੂੰ, ਬਟ ਉਹ ਨਹੀਂ ਖਾਣ ਪਿਆ। ਉਹਨੇ ਵੇਖੀ ਜਾਣਾ ਪਰ ਖਾਣਾ ਨਹੀਂ। ਔਰ ਇਹਦਾ ਲੇਜ਼ ਖਾਣ ਡੇ ਆਪਾਂ, ਲੇਜ਼ ਬਹੁਤ ਖਾਂਦਾ ਵਾ। ਜਦੋਂ ਆਪਾਂ ਖਾਈਏ ਨਾ ਲੇਜ਼, ਫਿਰ ਮੰਗਦਾ ਵਾ। ਤੇ ਇੱਦਾਂ ਫਰੈਂਚ ਫਰਾਈ ਦੇਣ ਡੇ, ਉਹ ਵੀ ਨਹੀਂ ਖਾਣ ਡਿਆ। ਅੱਜ ਮੈਂ ਕਾਨ੍ਹਾ ਬਣਾ ਕੇ ਭੇਜ ਤੇ ਦਿੱਤਾ, ਬਟ ਜਦੋਂ ਸਕੂਲੋਂ ਆਇਆ ਨਾ, ਬਹੁਤ ਜ਼ਿਆਦਾ ਇਹਨੂੰ ਬੁਖਾਰ ਸੀ, ਬਹੁਤ ਹੀ ਜ਼ਿਆਦਾ, ਮਤਲਬ ਤਪਦਾ ਪਿਆ ਸੀ, ਪੂਰੀ ਤਰ੍ਹਾਂ ਤਪਦਾ ਪਿਆ ਸੀ। ਫਿਰ ਇਹਨੂੰ ਮੈਡੀਸਿਨ ਲਿਆ ਕੇ ਦਿੱਤੀ ਤੇ ਹੁਣ ਦੋ ਖੁਰਾਕਾਂ ਮੈਂ ਦੇ ਦਿੱਤੀਆਂ ਤੇ ਹੁਣ ਫਰਕ ਪਿਆ ਵਾ। ਤੇ ਟਾਈਮ ਹੋ ਗਿਆ ਰਾਤ ਦਾ, ਮਤਲਬ ਰਾਤ ਦਾ ਕਿੰਨਾ ਟਾਈਮ ਹੋ ਗਿਆ? 10 ਵੱਜ ਗਏ ਹੋਣੇ ਆ। ਤੇ ਸਾਡੀ ਪਾਰਟੀ ਚੱਲਦੀ ਪਈ ਹੈ, ਖਾ ਪੀ ਕੇ ਫਿਰ ਆਪਾਂ ਜਿਹੜਾ ਉਹ ਸੋ ਜਾਵਾਂਗੇ। ਤੇ ਇਹ ਸੀ ਸਾਡਾ ਛੋਟਾ ਜਿਹਾ ਵਲੌਗ। ਮੇਰਾ ਆਹ ਵੇਖੋ ਪਿੰਪਲ ਹੋ ਗਿਆ ਇੱਕ, ਪਤਾ ਨਹੀਂ ਕਿੱਦਾਂ ਹੋ ਗਿਆ। ਅੱਜ ਕਿਤੇ ਗਈ ਸੀ ਮੈਂ, ਉਹਦੇ ਕਰਕੇ, ਘੱਟਾ ਮਿੱਟੀ ਕਰਕੇ ਨਾ ਹੋ ਗਿਆ। ਤੇ ਇਹ ਸਾਡਾ ਛੋਟਾ ਜਿਹਾ ਵਲੌਗ। ਕਾਨ੍ਹਾ ਜੀ ਆ, ਕਾਨ੍ਹਾ ਜੀ ਨੇ ਆਪਣਾ ਤਿਲਕ ਨਹੀਂ ਲਾਇਆ ਹੈਗਾ, ਕਹਿੰਦਾ ਤਿਲਕ ਨਹੀਂ ਮੈਂ ਲਾਣਾ ਹੈਗਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।